ਵੇ ਸੁਣ ਭਾਈ ਸਬਜ਼ੀ ਵਾਲਿਆ, ਹਰਾ ਪੁਦੀਨਾ ਦੇ ਜਾਵੇ। ਸੁਣ ਭਾਈ ਸਬਜ਼ੀ ਵਾਲਿਆ, ਹਰਾ ਪੁਦੀਨਾ ਦੇ ਜਾਵੇ। ਜੇ ਤੇਰੇ ਕੋਲ ਸਬਜ਼ੀ ਹੈ ਨੀ, ਜੇ ਤੇਰੇ ਕੋਲ ਸਬਜ਼ੀ ਹੈ, ਸਾਡੇ ਸਾਗ ਬਥੇਰਾ ਵੇ, ਹਰਾ ਪੁਦੀਨਾ ਦੇ ਜਾਵੇ, ਹਰਾ ਪੁਦੀਨਾ ਦੇ ਜਾਵੇ। ਸੁਣ ਭਾਈ ਸਬਜ਼ੀ ਵਾਲਿਆ, ਹਰਾ ਪੁਦੀਨਾ ਦੇ ਜਾਵੇ। ਸੁਣ ਭਾਈ ਸਬਜ਼ੀ ਵਾਲਿਆ, ਹਰਾ ਪੁਦੀਨਾ ਦੇ ਜਾਵੇ। ਜੇ ਤੂੰ ਘਰ ਵਿੱਚ ਕੱਲਾ ਰਹਿਣਾ, ਜੇ ਤੂੰ ਘਰ ਵਿੱਚ ਕੱਲਾ ਰਹਿਣਾ, ਸਾਡੇ ਟੱਬਰ ਬਥੇਰਾ ਵੇ, ਹਰਾ ਪੁਦੀਨਾ ਦੇ ਜਾਵੇ, ਹਰਾ ਪੁਦੀਨਾ ਦੇ ਜਾਵੇ, ਹਰਾ ਪੁਦੀਨਾ ਦੇ ਜਾਵੇ। ਜੇ ਤੇਰੇ ਘਰ ਬੇਬੇ ਹੈ ਨੀ, ਜੇ ਤੇਰੇ ਘਰ ਬੇਬੇ ਹੈ ਨੀ, ਸੱਸ ਮੇਰੀ ਨੂੰ ਲੈ ਜਾਵੇ, ਪਰ ਹਰਾ ਪੁਦੀਨਾ ਦੇ ਜਾਵੇ, ਹਰਾ ਪੁਦੀਨਾ ਦੇ ਜਾਵੇ, ਹਰਾ ਪੁਦੀਨਾ ਦੇ ਜਾਵੇ। ਸੁਣ ਭਾਈ ਸਬਜ਼ੀ ਵਾਲਿਆ, ਹਰਾ ਪੁਦੀਨਾ ਦੇ ਜਾਵੇ। ਸੁਣ ਭਾਈ ਸਬਜ਼ੀ ਵਾਲਿਆ, ਹਰਾ ਪੁਦੀਨਾ ਦੇ ਜਾਵੇ। ਜੇ ਤੇਰੇ ਘਰ ਬਾਪੂ ਹੈ ਨੀ, ਜੇ ਤੇਰੇ ਘਰ ਬਾਪੂ ਹੈ, ਸਾਡੇ ਬੁੜੇ ਨੂੰ ਲੈ ਜਾਵੇ, ਪਰ ਹਰਾ ਪੁਦੀਨਾ ਦੇ ਜਾਵੇ। ਸੁਣ ਭਾਈ ਸਬਜ਼ੀ ਵਾਲਿਆ, ਹਰਾ ਪੁਦੀਨਾ ਦੇ ਜਾਵੇ। ਸੁਣ ਭਾਈ ਸਬਜ਼ੀ ਵਾਲਿਆ, ਹਰਾ ਪੁਦੀਨਾ ਦੇ ਜਾਵੇ। ਸੁਣ ਭਾਈ ਸਬਜ਼ੀ ਵਾਲਿਆ, ਹਰਾ ਪੁਦੀਨਾ ਦੇ ਜਾਵੇ।